ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਫਤਿਹਗੜ੍ਹ ਚੂੜੀਆਂ ਹਲਕੇ ਤੋਂ aam aadmi party ਦੇ ਇੱਕ ਆਗੂ ਦੇ ਉੱਤੇ ਪਰਚਾ ਦਰਜ ਹੋਇਆ ਹੈ। ਪਰਚਾ ਦਰਜ ਕਿਉਂ ਹੋਇਆ? ਕਿਉਂਕਿ VOTING ਦੇ ਦੌਰਾਨ ਪੋਲਿੰਗ ਬੂਥ ਦੇ ਨੇੜੇ ਜਾ ਕੇ ਦੋਸ਼ ਲੱਗੇ ਨੇ ਕਿ ਧਮਕਾਇਆ ਗਿਆ। ਇੱਕ ਵੀਡੀਓ ਕਾਫੀ ਵਾਇਰਲ ਹੋ ਰਿਹਾ, ਜਿਸ ਦੇ ਆਧਾਰ ਦੇ ਉੱਤੇ ਇਹ ਐਕਸ਼ਨ ਲਿਆ ਗਿਆ। ਸ਼ਿਕਾਇਤ ਕੀਤੀ ਗਈ ਵਿਰੋਧੀਆਂ ਦੇ ਵੱਲੋਂ, ਜਿਸ ਦੇ ਆਧਾਰ ਤੇ ਐਕਸ਼ਨ ਲਿਆ ਗਿਆ। ਉਹ ਆਗੂ ਕੌਣ ਹੈ, ਉਸ ਦੇ ਬਾਰੇ ਦੱਸਾਂਗੇ ਔਰ ਦੋਸ਼ ਕੀ ਲੱਗੇ ਨੇ, ਔਰ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਉਹ ਉਸ ਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਉਸ ਦੇ ਵਿੱਚ ਉਹ ਕਹਿੰਦਾ ਦਿਖਾਈ ਕੀ ਦੇ ਰਿਹਾ। ਇਸ ਤੋਂ ਪਹਿਲਾਂ ਵੀ ਇੱਕ ਵਾਰੀ ਉਹ ਚਰਚਾ ਦੇ ਵਿੱਚ ਆਗੂ ਆ ਚੁੱਕਾ ਹੈ, ਜਿਸ ਦਾ ਨਾਮ ਹੈ balbir singh pannu, ਜਿਹੜਾ ਕਿ ਫਤਿਹਗੜ੍ਹ ਚੂੜੀਆਂ ਹਲਕੇ ਤੋਂ ਇਲੈਕਸ਼ਨ ਵੀ ਲੜੇ ਪਰ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਇੱਕ ਵੀਡੀਓ ਜਿਹੜਾ ਵਾਇਰਲ ਹੋਇਆ, ਉਸ ਦੇ ਆਧਾਰ ਦੇ ਉੱਤੇ ਹੀ ਐਫ ਆਈ ਆਰ ਆ ਜਿਹੜੀ ਉਹ ਦਰਜ ਕੀਤੀ ਜਾਂਦੀ ਹੈ। ਫਤਿਹਗੜ੍ਹ ਚੂੜੀਆਂ ਵਿਧਾਨ ਸਭਾ ਹਲਕੇ ਦੇ aam aadmi party ਦੇ ਜਿਹੜੇ ਇੰਚਾਰਜ ਨੇ ਤੇ ਨਾਲ ਹੀ ਪੰਜ ਸੱਤ ਦੇ ਵਿੱਚ ਉਹ ਚੇਅਰਮੈਨ ਦਾ ਅਹੁਦਾ ਦਿੱਤਾ ਗਿਆ balbir singh pannu ਨੂੰ, ਉਸ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। VOTING ਦੇ ਦੌਰਾਨ ਬੂਥ ਦੇ ਉੱਤੇ ਧਮਕਾਉਣ ਦਾ ਵੀਡੀਓ ਵਾਇਰਲ ਹੁੰਦਾ ਹੈ, ਜਿਸ ਦੇ ਵਿੱਚ ਉਹ ਕਹਿੰਦਾ ਦਿਖਾਈ ਦੇ ਰਿਹਾ ਹੈ ਕਿ ਮੈਨੂੰ ਸਭ ਰੂਲ ਪਤਾ ਨੇ, ਮੈਨੂੰ ਨਾ ਸਿਖਾਇਆ ਜਾਵੇ। ਔਰ ਇਸ ਤੋਂ ਬਾਅਦ ਜਦੋਂ ਸ਼ਿਕਾਇਤ ਹੁੰਦੀ ਹੈ ਤੇ ਪੁਲਿਸ ਨੇ ਕਾਰਵਾਈ ਕੀਤੀ ਔਰ ਉਸ ਐਫ ਆਈ ਆਰ ਦੇ ਵਿੱਚ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਕਿ balbir singh pannu ਦੇ ਖਿਲਾਫ ਤਿੰਨ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ, ਜਿਸ ਦੇ ਵਿੱਚ ਧਾਰਾ ਇੱਕ ਸੌ ਅਠਾਸੀ ਲਗਾਈ ਗਈ ਹੈ, ਇੱਕ ਸੌ ਇਕਹੱਤਰ ਐਫ ਲਗਾਈ ਗਈ ਹੈ ਤੇ ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਔਰ ਇਹ ਮਾਮਲਾ ਦਰਜ ਕਿਉਂ ਹੋਇਆ, ਇਸ ਦੇ ਬਾਰੇ ਵੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਉਸ ਵੀਡੀਓ ਦੇ ਵਿੱਚ ਦਰਅਸਲ ਕੀ ਹੋ ਗਿਆ, ਤੂੰ ਤੂੰ ਮੈਂ ਮੈਂ ਤੱਕ ਨੌਬਤ ਪਹੁੰਚੀ, ਜਿਹੜੇ ਉਹਨਾਂ ਨੂੰ ਰੋਕ ਰਹੇ ਸਨ ਕਿ ਤੁਸੀਂ ਪ੍ਰਚਾਰ ਨਹੀਂ ਕਰ ਸਕਦੇ, ਕਿਸੇ ਨੂੰ ਪ੍ਰਭਾਵਿਤ ਵੀ ਨਹੀਂ ਕਰ ਸਕਦੇ, ਤੇ ਉੱਚੀ ਆਵਾਜ਼ ਵਿੱਚ ਗੱਲ ਕਰਨੀ ਸ਼ੁਰੂ ਕਰ ਦਿੱਤੀ balbir singh pannu ਨੇ। ਤਾਂ ਉਸ ਵੀਡੀਓ ਦੇ ਵਿੱਚ ਜਿਹੜੀ ਵਾਇਰਲ ਹੋ ਰਹੀ ਹੈ ਕੀ ਨਜ਼ਰ ਆ ਰਿਹਾ, ਉਸ ਦੀ ਆਵਾਜ਼ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਿੰਦੇ ਹਾਂ।
ਉਹ ਪੰਜ ਸੌ ਮੀਟਰ ਦੇ ਘੇਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ ਪੰਜ ਸੌ ਮੀਟਰ ਦੇ ਘੇਰੇ ਤੋਂ ਅੰਦਰ ਨਹੀਂ ਖੜਾ ਹੋਊਗਾ।
ਹਾਂਜੀ ਹਾਂਜੀ, ਬੋਲੋ ਬੋਲੋ ਬੋਲੋ।
ਪੰਜ ਸੌ ਮੀਟਰ ਦੇ ਹਰ ਇੱਕ ਪਾਰਟੀ ਦਾ।
ਤੁਸੀਂ ਤੁਸੀਂ ਕਿਉਂ ਆਏ ਜੀ ਅੰਦਰ?
ਮੈਂ ਪਾਰਟੀ ਦਾ ਨੁਮਾਇੰਦਾ, ਮੈਂ ਆਪਣੇ ਬੰਦਿਆਂ ਨੂੰ ਮਿਲਣ ਆਇਆ, ਮੈਂ ਪਾਰਟੀ ਦੇ ਨੁਮਾਇੰਦਿਆਂ ਨੂੰ ਮਿਲਣ।
ਤੁਸੀਂ ਕੈਂਡੀਡੇਟ ਥੋੜਾ ਜਿਹਾ, ਤੁਸੀਂ ਅੰਦਰ ਆ ਕੇ ਆ ਕੇ ਧਮਕਾਉਣ ਡਏ ਜੇ। ਤੁਸੀਂ ਅੱਜ ਕੰਪੇਨਿੰਗ ਕਰ ਰਹੇ ਜੀ?
ਉਹ ਮੇਰਾ ਵੀਰ, ਮੇਰੀ ਗੱਲ ਸੁਣ, ਮੈਂ ਪਾਰਟੀ ਦਾ ਨੁਮਾਇੰਦਾ ਵਾਂ, ਮੈਂ aam aadmi party ਦਾ ਨੁਮਾਇੰਦਾ।
ਤੁਸੀਂ ਤੁਸੀਂ ਕੰਪੇਨਿੰਗ ਕਰ ਰਹੇ? ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਨੁਮਾਇੰਦਾ ਥੋੜੀ ਇਸ ਤਰ੍ਹਾਂ ਕਹਿ ਸਕਦਾ।
ਮੈਂ ਇਕੱਲੇ ਇਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ ਮੈਂ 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 ਕਮੇਟੀ ਨਹੀਂ ਕਰ ਰਿਹਾ।
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਂ ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ, ਮੈਨੂੰ ਕਾਨੂੰਨ ਪਤਾ, ਮੈਨੂੰ ਕਾਨੂੰਨ ਪਤਾ ਹੈ, ਮੈਨੂੰ ਨਹੀਂ ਦੱਸਣਾ, ਮੈਨੂੰ ਕਾਨੂੰਨ ਪਤਾ ਹੈ।
ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ ਜੇ ਤੁਹਾਨੂੰ ਪਤਾ ਹੈ ਤੇ ਪਤਾ ਤੇ ਫੋਲੋ ਕਰੋ, ਫੋਲੋ ਕਰੋ ਰੂਲ ਜੇ ਪਤਾ ਹੈ ਤੇ।
ਇਹਦੇ ਮੈਨੂੰ ਪਤਾ ਹੈ, ਸਭ ਪਤਾ ਕਾਨੂੰਨ ਮੈਨੂੰ।
ਸਾਨੂੰ ਵੀ ਪਤਾ ਵਾ, ਸਾਨੂੰ ਵੀ ਪਤਾ, ਸਾਨੂੰ ਵੀ ਪਤਾ।
ਚਲੋ ਠੀਕ ਠੀਕ ਹੈ, ਠੀਕ ਹੈ, ਇੱਥੇ ਹੀ ਰਹੋ, ਇੱਥੇ
ਆ ਤੇਰੀ ਵੀਡੀਓ ਨਾ ਕੋਈ ਪੰਜ ਸੌ ਮੀਟਰ ਦੇ ਘੇਰੇ ਤੋਂ ਬਾਹਰ ਵਾਓ।
ਸਾਡੇ ਵੀ ਬੱਚੇ ਐਡਵੋਕੇਟ ਨੇ,
ਹੀ ਰਹੋ, ਜਾਇਓ ਨਾ,
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ
ਸਾਡੇ ਵੀ ਬੱਚੇ ਸਾਡੇ ਵੀ ਆ,
ਇੱਥੇ ਹੀ ਖੜੇ ਰਹੋ। ਤੁਸੀਂ ਆਹੋ ਬੂਥ
ਵੀਰ,
ਅਸੀਂ ਵੀ ਐਡਵੋਕੇਟ ਹੀ ਆ।
ਭੁਗਤਾ ਲਓ, ਬਾਕੀ ਸ਼ਹਿਰ ਤੋਂ ਰਹਿਣ ਦਿਓ, ਉਹ ਇਹੋ ਭੁਗਤਾ ਲਓ, ਤੁਸੀਂ ਆਹੋ ਭੁਗਤਾ ਲਓ, ਤੁਸੀਂ ਇਹੋ ਹੀ ਭੁਗਤਾ ਲਓ।
ਮੈਂ ਸਾਰਿਆਂ ਦੇ ਜਾਣਾ ਵਾ, ਮੈਂ ਸਾਰਿਆਂ ਦੇ ਟੇਬਲਾਂ ਤੇ ਮੈਂ ਜ਼ਿਆਦਾ ਜਾਣਾ।
ਸਾਡੇ ਵੀ ਮਾਮੇ ਆਈ ਜੀ ਰਿਟਾਇਰ ਹੋਏ ਆ, ਅਸੀਂ ਐਵੇਂ ਨਹੀਂ ਬੈਠੇ।
ਉਹ ਤੂੰ ਤੇਰਾ ਬੱਚਾ
ਕੋਈ ਗੱਲ ਨਹੀਂ, ਇੱਥੇ ਹੀ ਭੁਗਤਾ ਲਓ।
ਅਸੀਂ ਆਈ ਜੀ, ਸਾਡੇ ਮਾਮੇ ਆਈ ਜੀ ਰਿਟਾਇਰ ਹੋਏ, ਅਸੀਂ ਐਵੇਂ ਨਹੀਂ
ਕਿਸੇ ਨੂੰ ਕੋਈ ਪੁੱਛਿਆ
ਆਹ ਬੋਰਡ ਇਲੈਕਸ਼ਨ।
ਗੇ। ਹਾਂ, ਸਾਡੇ ਮਾਮੇ ਆਈ ਜੀ ਰਿਟਾਇਰ ਹੋਏ।
ਆਈ ਜੀ ਰਿਟਾਇਰ ਆ ਤੇ ਫਿਰ ਕੀ ਹੋ ਗਿਆ? ਤੂੰ ਆਈ ਜੀ ਰਿਟਾਇਰ ਆ ਤੇ
ਕੋਈ ਨਹੀਂ, ਕੋਈ ਨਹੀਂ।
ਤਾਂ ਇਸ ਤਰ੍ਹਾਂ ਦਾ ਇੱਕ ਵੀਡੀਓ ਵਾਇਰਲ ਹੋਇਆ ਜਿਸ ਦੇ ਵਿੱਚ balbir singh pannu ਨੇ ਕਿਹਾ ਕਿ ਮੈਂ aam aadmi party ਦਾ ਆਗੂ ਹਾਂ, ਨੁਮਾਇੰਦਾ। ਜਦੋਂ ਵਿਰੋਧ ਕਰਨ ਵਾਲਿਆਂ ਨੇ ਕਿਹਾ ਕਿ ਤੁਸੀਂ ਅੰਦਰ ਨਹੀਂ ਆ ਸਕਦੇ, ਹਾਲਾਂਕਿ ਉਹ ਖੁਦ ਉੱਥੇ ਸਾਰਿਆਂ ਨੂੰ ਇਹ ਕਹਿ ਰਹੇ ਸਨ ਕਿ ਕੋਈ ਵੀ ਪੰਜ ਸੌ ਮੀਟਰ ਦੇ ਦਾਇਰੇ ਦੇ ਅੰਦਰ ਦਿਖਣਾ ਨਹੀਂ ਚਾਹੀਦਾ। ਤਾਂ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਤੁਸੀਂ ਫਿਰ ਇੱਥੇ ਕੀ ਕਰ ਰਹੇ ਹੋ, ਕਿਸ ਹੈਸੀਅਤ ਨਾਲ ਇੱਥੇ ਆਏ ਹੋ, ਤਾਂ ਅੱਗੋਂ ਦਲੀਲ ਦਿੱਤੀ ਗਈ ਕਿ ਮੈਂ aam aadmi party ਦਾ ਨੁਮਾਇੰਦਾ। ਤਾਂ ਇਸ ਤਰ੍ਹਾਂ ਨੁਮਾਇੰਦਗੀ ਕੀਤੀ ਗਈ ਤੇ ਉਹ ਵੀਡੀਓ ਵਾਇਰਲ ਹੁੰਦੀ ਹੈ ਤੇ ਉਹ ਮਹਿੰਗੀ ਪੈ ਗਈ, ਜਿਸ ਦੇ ਬਾਅਦ ਉਸ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਤੇ ਐਫ ਆਈ ਆਰ ਦੇ ਵਿੱਚ ਤਿੰਨ ਧਾਰਾਵਾਂ ਲਗਾ ਦਿੱਤੀਆਂ ਗਈਆਂ ਨੇ, ਇੱਕ ਸੌ ਅਠਾਸੀ ਧਾਰਾ, ਇੱਕ ਸੌ ਇਕਹੱਤਰ ਐਫ ਤੇ ਪੰਜ ਸੌ ਛੇ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਕਿ ਕਿਵੇਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ। ਤਾਂ ਵੀਡੀਓ ਦੇ ਆਧਾਰ ਦੇ ਉੱਤੇ ਅੱਜ ਕਾਫੀ ਚਰਚਾ ਰਹੀ। ਇਸੇ ਤਰ੍ਹਾਂ aam aadmi party ਦੀ ਵਿਧਾਇਕ ਰਾਜਪੁਰਾ ਹਲਕੇ ਤੋਂ ਨੀਨਾ ਮਿੱਤਲ ਦੇ ਖਿਲਾਫ ਵੀ ਇਸੇ ਤਰ੍ਹਾਂ ਨੋਟਿਸ ਜਾਰੀ ਹੋਇਆ। ਹਾਲਾਂਕਿ ਐਫ ਆਈ ਆਰ ਦਰਜ ਜਦੋਂ ਤੱਕ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ ਨਹੀਂ ਲਾਂਚ ਹੋਈ, ਨਹੀਂ ਦਰਜ ਹੋਈ। ਇਸ ਤੋਂ ਇਲਾਵਾ aam aadmi party ਦੇ ਵਿਧਾਇਕ ਗੋਲਡੀ ਕੰਬੋਜ ਹਲਕਾ ਜਲਾਲਾਬਾਦ ਤੋਂ, ਉਹਨਾਂ ਦੇ ਪਿਤਾ ਜਿਹੜੇ ਖੁਦ ਉਮੀਦਵਾਰ ਨੇ ਬਸਪਾ ਪਾਰਟੀ ਤੋਂ ਫਿਰੋਜ਼ਪੁਰ ਹਲਕੇ ਤੋਂ, ਉਹਨਾਂ ਦੇ ਖਿਲਾਫ ਤਾਂ ਐਫ ਆਈ ਆਰ ਵੀ ਦਰਜ ਹੋ ਗਈ, ਕਿਉਂਕਿ ਉਹਨਾਂ ਨੇ ਤਾਂ ਇਸ ਤੋਂ ਵੀ ਅੱਗੇ ਹੱਦਾਂ ਲੰਘ ਦਿੱਤੀਆਂ, ਕਾਨੂੰਨ ਪਾਰ ਕਰ ਦਿੱਤਾ, ਧੱਜੀਆਂ ਉਡਾ ਦਿੱਤੀਆਂ ਕਿ ਮੋਬਾਈਲ ਲਿਜਾਣ ਦੀ ਜਿੱਥੇ ਮਨਾਹੀ ਸੀ, ਚੋਣ ਕਮਿਸ਼ਨ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ ਕਿ ਕੋਈ ਵੀ ਵੋਟਰ ਅੰਦਰ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰ ਸਕਦਾ। ਉਸ ਦੇ ਲਈ ਉਚੇਚੇ ਪ੍ਰਬੰਧ ਸੀ ਕਿ ਮੋਬਾਈਲ ਫੋਨ ਬਾਹਰ ਜਮ੍ਹਾਂ ਕਰਵਾ ਦਿੱਤੇ ਜਾਣ ਜਾਂ ਫਿਰ ਘਰੋਂ ਹੀ ਵੋਟ ਪਾਉਣ ਦੇ ਲਈ ਜੇ ਤੁਸੀਂ ਆ ਰਹੇ ਹੋ ਤਾਂ ਮੋਬਾਈਲ ਫੋਨ ਘਰ ਦੇ ਵਿੱਚ ਰੱਖ ਕੇ ਆਓ, ਪਰ ਇਸ ਤਰ੍ਹਾਂ ਨਹੀਂ ਕੀਤਾ ਗਿਆ। ਜਿਨ੍ਹਾਂ ਨੇ ਬਾਕੀਆਂ ਨੂੰ ਸਮਝਾਉਣਾ, ਉਹਨਾਂ ਨੇ ਖੁਦ ਨੇ ਧੱਜੀਆਂ ਉਡਾਈਆਂ ਔਰ ਵੋਟ ਪੋਲ ਕਰਦਿਆਂ, ਵੋਟ ਕਾਸਟ ਕਰਦਿਆਂ ਹੋਇਆਂ ਉਸ ਦੀ ਵੀਡੀਓ ਬਣਾ ਕੇ ਨਸ਼ਰ ਕਰ ਦਿੱਤੀ। ਹਾਲਾਂਕਿ ਨੀਨਾ ਮਿੱਤਲ ਨੇ ਬਾਅਦ ਵਿੱਚ ਉਹ ਵੀਡੀਓ ਅੱਜ ਦੱਸਿਆ ਜਾ ਰਿਹਾ ਕਿ ਡਿਲੀਟ ਕਰ ਦਿੱਤੀ, ਪਰ ਸੁਰਿੰਦਰ ਕੰਬੋਜ ਜਿਹੜੇ ਕਿ aam aadmi party ਦੇ ਵਿਧਾਇਕ ਗੋਲਡੀ ਕੰਬੋਜ ਦੇ ਪਿਤਾ ਨੇ, ਹਾਲਾਂਕਿ ਉਹਨਾਂ ਨੇ ਜਨਤਕ ਤੌਰ ਦੇ ਉੱਤੇ ਆਪਣਾ ਨਾਤਾ ਆਪਣੇ ਪਿਤਾ ਦੇ ਨਾਲੋਂ ਤੋੜਿਆ ਹੋਇਆ ਹੈ, ਪਰ ਬਸਪਾ ਪਾਰਟੀ ਦੇ ਉਮੀਦਵਾਰ ਨੇ ਸੁਰਿੰਦਰ ਕੰਬੋਜ, ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਜਾਂਦੀ ਹੈ। ਔਰ ਦੂਸਰੇ ਪਾਸੇ balbir singh pannu fatehgarh chudiyan ਹਲਕੇ ਦੇ ਜਿਹੜੇ ਇੰਚਾਰਜ ਵੀ ਨੇ ਤੇ ਨਾਲ ਹੀ ਉਹਨਾਂ ਕੋਲ ਚੇਅਰਮੈਨੀ aam aadmi party ਦੀ ਸਰਕਾਰ ਦੇ ਵਿੱਚ, ਤੇ ਉਹਨਾਂ ਨੇ ਉੱਥੇ ਜਾ ਕੇ ਜਿਹੜੀਆਂ ਗੱਲਾਂ ਕੀਤੀਆਂ, ਅਗਰੈਸ਼ਨ ਦੇ ਵਿੱਚ ਆਉਂਦੇ ਆ, ਅਗਰੈਸ਼ਨ ਮਹਿੰਗਾ ਪੈਂਦਾ ਦਿਖਾਈ ਦੇ ਰਿਹਾ ਤੇ ਉਹਨਾਂ ਦੇ ਖਿਲਾਫ ਵੀ ਇੱਕ ਜਿਹੜੀ ਐਫ ਆਈ ਆਰ ਹੈ ਉਹ ਦਰਜ ਹੋ ਚੁੱਕੀ ਹੈ। ਤਾਂ ਪਹਿਲਾਂ ਹੋਰ ਬਾਕੀ ਇਲਾਕਿਆਂ ਤੋਂ ਹਾਲੇ ਤੱਕ ਸੁੱਖ ਸਾਂਦ ਦੀਆਂ ਜਿਹੜੀਆਂ ਨੇ ਖਬਰਾਂ ਸਾਹਮਣੇ ਆਈਆਂ ਨੇ, ਕਿਸੇ ਤਰ੍ਹਾਂ ਦੀ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ। ਹਾਲਾਂਕਿ ਚੋਣਾਂ ਦੇ ਦਿਨਾਂ ਵਿੱਚ ਇਹ ਆਮ ਦੇਖਿਆ ਜਾਂਦਾ ਹੈ ਕਿ ਹੱਥੋਂ ਪਾਈ ਦੇ ਮਾਮਲੇ ਆਮ ਤੌਰ ਦੇ ਉੱਤੇ ਦੇਖੇ ਜਾਂਦੇ ਨੇ ਔਰ ਥੋੜੀ ਬਹੁਤੀ ਜਿੱਥੇ ਵੀ ਮਾੜੀ ਮੋਟੀ ਕੋਈ ਗੜਬੜੀ ਹੋਈ ਹੈ, ਪ੍ਰਸ਼ਾਸਨ ਦਾ ਹੁਣ ਤੱਕ ਦਾਅਵਾ ਰਿਹਾ ਕਿ ਅਸੀਂ ਸਮੇਂ ਸਿਰ ਦੇ ਉੱਤੇ ਪਹੁੰਚ ਕਰਕੇ ਸੁਰੱਖਿਆ ਪ੍ਰਬੰਧ ਹੀ ਐਸੇ ਸਨ ਕਿ ਉੱਥੇ ਕਿਸੇ ਤਰ੍ਹਾਂ ਦਾ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ, ਉਚੇਚੇ ਪ੍ਰਬੰਧ ਪਹਿਲਾਂ ਤੋਂ ਕੀਤੇ ਗਏ ਸਨ। ਪਰ ਇਸ ਤਰ੍ਹਾਂ ਦੀਆਂ ਕੁਝ ਜਿਹੜੀਆਂ ਇੱਕਾ ਦੁੱਕਾ ਉਦਾਹਰਨਾਂ ਜ਼ਰੂਰ ਸਾਹਮਣੇ ਨਿਕਲ ਕੇ ਆਈਆਂ ਨੇ, ਜਿਹੜੀਆਂ ਕਿ aam aadmi party ਦੇ ਆਗੂ ਦੇ ਖਿਲਾਫ ਹੀ ਪਰਚਾ ਦਰਜ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਸਭ ਕੁਝ ਚੋਣ ਤੰਤਰ ਜਾਂ ਜਿਹੜਾ ਵੋਟਾਂ ਦਾ ਦੇਣਾ ਹੈ ਚੋਣ ਕਮਿਸ਼ਨ ਦੇ ਅੰਡਰ ਹੈ। ਜਦੋਂ ਕੋਈ ਸ਼ਿਕਾਇਤ ਹੁੰਦੀ ਹੈ ਤੇ ਚੋਣ ਕਮਿਸ਼ਨ ਨੂੰ ਐਕਸ਼ਨ ਲੈਣਾ ਹੀ ਪੈਂਦਾ, ਕਿਉਂਕਿ ਵੀਡੀਓ ਦੇ ਰੂਪ ਦੇ ਵਿੱਚ ਸਬੂਤ ਪ੍ਰਤੱਖ ਰੂਪ ਵਿੱਚ ਸਾਹਮਣੇ ਹੈ। ਜੇਕਰ ਵੀਡੀਓ ਨਾ ਬਣੇ ਤਾਂ ਹੋ ਸਕਦਾ ਹੈ ਕਾਰਵਾਈ ਇੱਧਰ ਉੱਧਰ ਹੋ ਜਾਵੇ, ਪਰ ਫਤਿਹਗੜ੍ਹ ਚੂੜੀਆਂ ਤੋਂ ਹਲਕੇ ਤੋਂ aam aadmi party ਦੇ ਜਿਹੜੇ ਨੁਮਾਇੰਦੇ ਨੇ ਜਾਂ ਆਗੂ ਨੇ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋ ਗਿਆ। ਤਾਂ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।